ਦੋਸਤੋ, ਅੱਜ ਦੀ ਘਟਨਾ ਉਸ ਵੇਲੇ ਦੀ ਜਦੋਂ ਪਾਕਿਸਤਾਨ ਦੇਸ਼ ਵਿੱਚ ਕਿਸੇ ਸ਼ਖਸ ਵੱਲੋਂ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਹੀ ਅਦਾਲਤ ਵਿੱਚ ਕੇਸ ਕਰ ਦਿੱਤਾ ਜਾਂਦਾ ਹੈ, ਜੋ ਸੈਸ਼ਨ ਕੋਰਟ ਤੋਂ ਲੈ ਕੇ ਹਾਈ ਕੋਰਟ ਤੇ ਫਿਰ ਪਾਕਿਸਤਾਨ ਦੀ ਸੁਪਰੀਮ ਕੋਰਟ ਤੱਕ ਕਈ ਦਹਾਕਿਆਂ ਤੱਕ ਚੱਲਦਾ ਰਿਹਾ। ਇਸ ਮੁਕੱਦਮੇ ਦਾ ਮੁੱਢ ਬਣੀ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਬੋਲਦੀ 757 ਮਰੱਬੇ, ਭਾਵ 19,000 ਏਕੜ ਜ਼ਮੀਨ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਕਿਵੇਂ ਇੱਕ ਬੇਹੱਦ ਸਧਾਰਨ ਜਿਹੇ ਪਰਿਵਾਰ ਵਿੱਚ ਜਨਮੇ ਗੁਰੂ ਨਾਨਕ ਪਾਤਸ਼ਾਹ ਜੀ 19,000 ਕਿੱਲਿਆਂ ਦੇ ਮਾਲਕ ਕਿਵੇਂ ਬਣ ਗਏ ਤੇ ਉਹ ਸ਼ਖਸ ਕੌਣ ਸੀ ਜਿਸ ਨੇ ਖੁਦ ਰੱਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਹੀ ਕਰੀਬ 400 ਸਾਲਾਂ ਬਾਅਦ ਅਦਾਲਤ ਦੇ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਸੀ। ਪਾਕਿਸਤਾਨ ਦੀ ਹੇਠਲੀ ਅਦਾਲਤ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਚੱਲੇ ਇਸ ਕੇਸ ਵਿੱਚ ਜੋ ਫੈਸਲਾ ਪਾਕਿਸਤਾਨ ਦੀ ਅਦਾਲਤ ਨੇ ਸੁਣਾਇਆ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਅਖੀਰ ਤੱਕ ਬਣੇ ਰਹੋ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਸ ਪੂਰੇ ਮਾਮਲੇ ਦੀ ਪੜਤਾਲ ਲਈ ਸਾਨੂੰ ਕਈ ਸਦੀਆਂ ਤੋਂ ਪਿੱਛੇ ਦੇ ਇਤਿਹਾਸ ਨੂੰ ਫਰੋਲਣਾ ਪਵੇਗਾ, ਜਦੋਂ ਸਮਾਂ 1295 ਈਸਵੀ ਤੋਂ ਲੈ ਕੇ 1315 ਈਸਵੀ ਦੇ ਵਿਚਕਾਰ ਦਾ ਚੱਲ ਰਿਹਾ ਹੁੰਦਾ ਹੈ। ਉਦੋਂ ਅਲਾਉਦੀਨ ਖਿਲਜੀ ਰਾਜਪੂਤਾਨਿਆਂ ਦੇ ਜੈਸਲਮੇਰ ਇਲਾਕੇ ਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਕਈ ਹਮਲੇ ਕਰ ਰਿਹਾ ਸੀ। ਪਹਿਲੇ ਹਮਲੇ ਨੂੰ ਅਜੇ ਲੋਕ ਭੁੱਲੇ ਨਹੀਂ ਸਨ ਹੁੰਦੇ ਕਿ ਇੰਨੇ ਨੂੰ ਖਿਲਜੀ ਵੱਲੋਂ ਦੂਜਾ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਨਤੀਜੇ ਵਜੋਂ ਬਹੁਤ ਸਾਰੇ ਰਾਜਪੂਤਾਨਾ ਲੋਕ ਤਾਂ ਡਰਦੇ ਮਾਰੇ ਜੈਸਲਮੇਰ ਦਾ ਉਹ ਇਲਾਕਾ ਛੱਡ ਕੇ ਭੱਜ ਗਏ। ਬਾਕੀ ਦੇ ਬਹੁਤ ਸਾਰਿਆਂ ਨੇ ਅਲਾਉਦੀਨ ਖਿਲਜੀ ਦੀ ਈਨ ਮੰਨ ਕੇ ਇਸਲਾਮ ਧਰਮ ਕਬੂਲ ਕਰ ਲਿਆ ਤੇ ਤੀਜੇ ਉਹ ਲੋਕ ਸਨ ਜੋ ਜੈਸਲਮੇਰ ਵਿੱਚ ਹੀ ਰਹਿੰਦੇ ਸਨ, ਜਿਨ੍ਹਾਂ ਨੂੰ ਆਪਣੀ ਅਣਖ ਆਪਣੀ ਜਾਨ ਨਾਲੋਂ ਕਿਤੇ ਵੱਧ ਪਿਆਰੀ ਸੀ, ਜਿਨ੍ਹਾਂ ਨੇ ਡਟ ਕੇ ਖਿਲਜੀ ਦੀਆਂ ਫੌਜਾਂ ਦਾ ਸਾਹਮਣਾ ਕੀਤਾ ਤੇ ਉਸ ਨਾਲ ਲੋਹਾ ਲਿਆ। ਖਿਲਜੀ ਦੇ ਹਮਲਿਆਂ ਖਿਲਾਫ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਵਿੱਚੋਂ ਹੀ ਇੱਕ ਸੀ ਰਾਜਾ ਜੈਸਲ ਰਾਵਲ ਦਾ ਬਹਾਦਰ ਪੁੱਤਰ ਰਾਣਾ ਰਾਏ। ਭੱਟ ਵਹੀਆਂ ਮੁਤਾਬਕ ਇਹ ਸਾਰੇ ਭੱਟ ਖਾਨਦਾਨ ਦੇ ਵੰਸ਼ਜ ਸਨ। ਰਾਣਾ ਰਾਏ ਬੜੀ ਬਹਾਦਰੀ ਦੇ ਨਾਲ ਅਲਾਉਦੀਨ ਖਿਲਜੀ ਦੀ ਫੌਜ ਦਾ ਸਾਹਮਣਾ ਕਰਦਾ ਏ, ਪਰ ਉਸਦੇ ਚੰਦ ਕੁ ਸਿਪਾਹੀ ਖਿਲਜੀ ਦੀ ਵਿਸ਼ਾਲ ਫੌਜ ਦੇ ਸਾਹਮਣੇ ਟਿਕ ਨਾ ਸਕੇ, ਜਿਸ ਦੇ ਨਤੀਜੇ ਵਜੋਂ ਰਾਣਾ ਰਾਏ ਇਹ ਜੰਗ ਹਾਰ ਜਾਂਦਾ ਤੇ ਖਿਲਜੀ ਦੀ ਫੌਜ ਉਸ ਨੂੰ ਗ੍ਰਿਫਤਾਰ ਕਰਕੇ ਅਲਾਉਦੀਨ ਦੇ ਸਾਹਮਣੇ ਪੇਸ਼ ਕਰਦੀ ਹੈ। ਅਲਾਉਦੀਨ ਖਿਲਜੀ ਜਦੋਂ ਬਹੁਤ ਸਾਰੇ ਫੱਟਾਂ ਨਾਲ ਜ਼ਖਮੀ ਹੋਏ ਰਾਣਾ ਰਾਏ ਨੂੰ ਦੇਖਦਾ ਤਾਂ ਉਹ ਉਸ ਦੀ ਬਹਾਦਰੀ ਤੇ ਨਿਡਰਤਾ ਤੋਂ ਬੜਾ ਪ੍ਰਸੰਨ ਹੁੰਦਾ ਏ। ਖਿਲਜੀ ਰਾਣਾ ਰਾਏ ਨੂੰ ਕਹਿੰਦਾ ਏ ਕਿ ਤੂੰ ਮੇਰੀ ਇੰਨੀ ਵਿਸ਼ਾਲ ਫੌਜ ਦੇਖ ਕੇ ਵੀ ਨਹੀਂ ਘਬਰਾਇਆ ਤੇ ਬੜੀ ਬਹਾਦਰੀ ਨਾਲ ਮੇਰੀ ਫੌਜ ਦਾ ਮੁਕਾਬਲਾ ਕੀਤਾ। ਮੈਂ ਤੈਨੂੰ ਕਤਲ ਕਰਕੇ ਖੁਦਾ ਦੇ ਸਾਹਮਣੇ ਕਸੂਰਵਾਰ ਨਹੀਂ ਬਣ ਸਕਦਾ, ਪਰ ਰਾਣਾ ਰਾਏ, ਜੇ ਕਿਤੇ ਤੂੰ ਛਤਰੀ ਧਰਮ ਛੱਡ ਕੇ ਮੁਸਲਮਾਨ ਬਣ ਜਾਵੇਂ ਤਾਂ ਮੈਂ ਤੈਨੂੰ ਮਾਲਾਮਾਲ ਕਰ ਦੇਵਾਂਗਾ। ਦੁਨੀਆ ਦੇ ਬੇਸ਼ਕੀਮਤੀ ਖਜ਼ਾਨੇ ਮੈਂ ਤੇਰੇ ਪੈਰਾਂ 'ਚ ਵਿਛਾ ਦੇਵਾਂਗਾ। ਦੂਜੇ ਪਾਸੇ ਰਾਣਾ ਰਾਏ ਦੇ ਸਾਹਮਣੇ ਕੋਈ ਹੋਰ ਰਾਹ ਬਾਕੀ ਨਹੀਂ ਸੀ ਬਚਦਾ।
ਇਹ ਵੇਖ ਕੇ ਉਹ ਖਿਲਜੀ ਦੀ ਸ਼ਰਤ ਮੰਨ ਕੇ ਇਸਲਾਮ ਕਬੂਲ ਕਰ ਮੁਸਲਮਾਨ ਬਣ ਜਾਂਦਾ ਏ। ਇਸ ਤੋਂ ਖੁਸ਼ ਹੋ ਕੇ ਖਿਲਜੀ ਨੇ ਰਾਣਾ ਰਾਏ ਨੂੰ ਪੰਜਾਬ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਹਜ਼ਾਰਾਂ ਮੁਰੱਬੇ ਜ਼ਮੀਨ ਇਨਾਮ ਵਿੱਚ ਦੇ ਕੇ ਉਸ ਦਾ ਘਰ ਭਰ ਦਿੱਤਾ ਸੀ। ਇਸ ਤੋਂ ਬਾਅਦ ਫਿਰ ਇਸ ਰਾਣਾ ਰਾਏ ਦੀ ਅੰਸ਼-ਬੰਸ਼ ਅੱਗੇ ਵਧਦੀ ਹੈ। ਉਸ ਦੇ ਖਾਨਦਾਨ ਦੇ ਲੋਕ ਆਪਣੇ ਪੁਰਖੇ ਦੇ ਨਾਂ ਬੋਲਦੀ ਹਜ਼ਾਰਾਂ ਮੁਰੱਬੇ ਜ਼ਮੀਨ ਵਿੱਚ ਆਪਣੀ ਪਰਿਵਾਰਕ ਵੰਡ ਅਨੁਸਾਰ ਵਸਦੇ ਗਏ ਤੇ ਉੱਥੇ ਉਹਨਾਂ ਨੇ ਆਪਣੇ ਨਾਮ ਦੇ ਪਿੰਡ ਵਸਾ ਲਏ। ਉਦੋਂ ਇਹਨਾਂ ਪਿੰਡਾਂ ਦੇ ਨਾਮ ਇਸ ਪ੍ਰਕਾਰ ਹੁੰਦੇ ਸਨ: ਭੱਟੀ ਵਿੰਡ, ਜੋ ਕਿ ਅੱਜ ਦਾ ਬਠਿੰਡਾ ਸ਼ਹਿਰ ਹੈ, ਭੱਟੀ ਵਾਲਾ, ਜੋ ਕਿ ਅੱਜ ਦਾ ਬਟਾਲਾ ਸ਼ਹਿਰ ਹੈ, ਭੱਟੇ ਵਿੰਡ, ਜੋ ਕਿ ਅੱਜ ਦਾ ਭੱਠੇ ਵਿੰਡ ਵੱਜਦਾ ਹੈ। ਰਾਣਾ ਰਾਏ ਦੇ ਪਰਿਵਾਰ ਨੇ ਸਭ ਤੋਂ ਵੱਡਾ ਪਿੰਡ ਰਾਏਪੁਰਾ ਵਸਾਇਆ, ਜੋ ਹੌਲੀ-ਹੌਲੀ ਬਾਅਦ ਵਿੱਚ ਰਾਏ ਭੋਏ ਦੀ ਤਲਵੰਡੀ ਦੇ ਨਾਮ ਨਾਲ ਮਸ਼ਹੂਰ ਹੋ ਗਿਆ। ਰਾਣਾ ਰਾਏ ਵੀ ਇਸੇ ਰਾਏ ਭੋਏ ਦੀ ਤਲਵੰਡੀ ਵਿੱਚ ਆ ਕੇ ਵਸ ਜਾਂਦਾ, ਜਿੱਥੇ ਉਹ ਇੰਨੀ ਜ਼ਿਆਦਾ ਜ਼ਮੀਨ ਦਾ ਮਾਲਕ ਹੋਣ ਕਰਕੇ ਆਪਣਾ ਵੱਡਾ ਕਾਰੋਬਾਰ ਸ਼ੁਰੂ ਕਰਦਾ ਏ ਤੇ ਇਸ ਕਾਰੋਬਾਰ ਦਾ ਲੇਖਾ ਜੋਖਾ ਰੱਖਣ ਲਈ ਉਹ ਇੱਕ ਸ਼ਿਵ ਨਰਾਇਣ ਬੇਦੀ ਨਾਮ ਦੇ ਵਿਅਕਤੀ ਨੂੰ ਆਪਣੇ ਨਾਲ ਲੈ ਕੇ ਆਉਂਦਾ ਏ। ਸਮਾਂ ਅੱਗੇ ਬੀਤਦਾ ਤੇ ਰਾਣਾ ਰਾਏ ਦੀ ਪੀੜ੍ਹੀ ਵਿੱਚੋਂ ਰਾਏ ਬੁਲਾਰ ਰਾਏ ਭੋਏ ਦੀ ਤਲਵੰਡੀ ਦਾ ਮਾਲਕ ਬਣਦਾ ਏ ਤੇ ਉਸ ਦੇ ਸਾਥੀ ਸ਼ਿਵ ਨਰਾਇਣ ਦੀ ਪੀੜ੍ਹੀ ਦੇ ਵਿੱਚੋਂ ਮਹਿਤਾ ਕਲਿਆਣ ਦਾਸ ਬੇਦੀ, ਜੋ ਹੁਣ ਰਾਏ ਬੁਲਾਰ ਦੀ ਜ਼ਮੀਨ ਦਾ ਹਿਸਾਬ ਕਿਤਾਬ ਰੱਖਦਾ ਏ। ਇਹ ਮਹਿਤਾ ਕਲਿਆਣ ਦਾਸ ਬੇਦੀ ਕੋਈ ਹੋਰ ਨਹੀਂ ਬਲਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਹੀ ਸਨ। ਅਸਲ ਵਿੱਚ ਉਹਨਾਂ ਸਮਿਆਂ ਵਿੱਚ ਮਹਿਤਾ ਸ਼ਬਦ ਅੱਜ ਦੇ ਕਾਨੂੰਗੋ ਵਰਗਾ ਇੱਕ ਅਹੁਦਾ ਹੁੰਦਾ ਸੀ, ਜਿਸ ਦੇ ਥੱਲੇ ਜ਼ਮੀਨਾਂ ਦਾ ਹਿਸਾਬ ਕਿਤਾਬ ਰੱਖਣ ਵਾਲੇ ਕਈ ਕਈ ਪਟਵਾਰੀ ਕੰਮ ਕਰਦੇ ਸਨ। ਇਸੇ ਰਾਏ ਬੁਲਾਰ ਨੇ ਹੀ ਆਪਣੀ 1520 ਮੁਰੱਬੇ ਕੁੱਲ ਜ਼ਮੀਨ ਵਿੱਚੋਂ 757 ਮੁਰੱਬੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਲਵਾਏ ਸਨ। ਉਸ ਵਕਤ ਇਸ ਪੂਰੇ ਦੇਸ਼ ਉੱਤੇ ਬਹਿਲੋਲ ਲੋਧੀ ਵੰਸ਼ ਦਾ ਰਾਜ ਹੁੰਦਾ ਸੀ, ਜਿਸ ਨੇ ਬਹਿਲੋਲੀ ਸਿੱਕੇ ਚਲਾਏ ਸਨ। ਗੁਰੂ ਨਾਨਕ ਦੇਵ ਜੀ ਦੇ ਨਾਮ ਇਸ ਜ਼ਮੀਨ ਵਿੱਚੋਂ 10,000 ਬਹਿਲੋਲੀ ਸਿੱਕੇ ਸਾਲਾਨਾ ਦੀ ਆਮਦਨ ਹੁੰਦੀ ਸੀ, ਜਿਸ ਦੀ ਅੱਜ ਦੇ ਜ਼ਮਾਨੇ ਵਿੱਚ ਕਰੋੜਾਂ ਰੁਪਏ ਕੀਮਤ ਬਣਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਨੇ ਉਹਨਾਂ ਨੂੰ ਇਹੀ 20 ਬਹਿਲੋਲੀ ਸਿੱਕੇ ਦੇ ਕੇ ਵਪਾਰ ਕਰਨ ਲਈ ਸ਼ਹਿਰ ਭੇਜਿਆ ਸੀ, ਜਿਸ ਦਾ ਉਹਨਾਂ ਨੇ ਸੈਂਕੜੇ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ ਸੀ। ਹੁਣ ਤੁਸੀਂ ਇੱਕ ਬਹਿਲੋਲੀ ਸਿੱਕੇ ਦੀ ਕੀਮਤ ਆਪੇ ਅੰਦਾਜ਼ਾ ਲਗਾ ਸਕਦੇ ਹੋ। ਰਾਏ ਬੁਲਾਰ ਵੱਲੋਂ ਭੇਟ ਕੀਤੀ 757 ਮੁਰੱਬੇ ਜ਼ਮੀਨ ਵਿੱਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਪੈਸਾ ਵੀ ਆਪਣੀ ਨਿੱਜੀ ਵਰਤੋਂ ਲਈ ਨਹੀਂ ਖਰਚਿਆ। ਖੇਤੀ ਕਰਨ ਵਾਸਤੇ ਵੀ ਗੁਰੂ ਸਾਹਿਬਾਂ ਨੇ ਆਪਣੇ ਪੱਲਿਓਂ ਪੈਸੇ ਖਰਚ ਕੇ ਜ਼ਮੀਨ ਖਰੀਦੀ ਸੀ। ਜੇਕਰ ਥੋੜ੍ਹਾ ਰਾਏ ਬੁਲਾਰ ਬਾਰੇ ਜਾਣ ਲਈਏ ਕਿ ਉਸਨੇ ਇੰਨੀ ਜ਼ਿਆਦਾ ਜ਼ਮੀਨ ਗੁਰੂ ਸਾਹਿਬ ਨੂੰ ਦਾਨ ਹੀ ਕਿਉਂ ਕਰ ਦਿੱਤੀ, ਤਾਂ ਰਾਏ ਬੁਲਾਰ ਦਾ ਵਿਆਹ 16 ਸਾਲ ਦੀ ਉਮਰ ਵਿੱਚ ਹੋ ਜਾਂਦਾ ਹੈ, ਪਰ ਉਸਦੇ 41 ਸਾਲ ਉਮਰ ਦੇ ਬੀਤਣ ਦੇ ਬਾਵਜੂਦ ਉਸ ਦੇ ਘਰ ਔਲਾਦ ਨਹੀਂ ਸੀ ਹੋ ਰਹੀ। ਉਸ ਨੇ ਬੜੇ ਮੁਸਲਮਾਨ ਪੀਰਾਂ ਫਕੀਰਾਂ ਨੂੰ ਧਿਆਇਆ, ਬੜੇ ਸਾਧੂਆਂ ਸੰਤਾਂ ਅੱਗੇ ਮਿੰਨਤਾਂ ਕੀਤੀਆਂ, ਪਰ ਕਿਤੋਂ ਵੀ ਕੁਝ ਫਰਕ ਨਾ ਪਿਆ। ਇਸੇ ਦੌਰਾਨ ਇੱਕ ਦਿਨ ਮਹਿਤਾ ਕਾਲੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮੱਝਾਂ ਚਾਰਨ ਵਾਸਤੇ ਭੇਜ ਦਿੰਦੇ ਹਨ, ਪਰ ਗਰਮੀ ਜ਼ਿਆਦਾ ਹੋਣ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਰੁੱਖ ਦੀ ਸੰਘਣੀ ਛਾਂ ਹੇਠਾਂ ਲੇਟ ਕੇ ਸੌਂ ਜਾਂਦੇ ਹਨ। ਇੰਨੇ ਨੂੰ ਰਾਏ ਬੁਲਾਰ ਵੀ ਉੱਥੋਂ ਲੰਘਦਾ ਏ, ਜੋ ਦੇਖਦਾ ਹੈ ਕਿ ਉੱਥੇ ਮੌਜੂਦ ਸਾਰੇ ਰੁੱਖਾਂ ਦੇ ਪਰਛਾਵੇਂ ਸੂਰਜ ਤੋਂ ਉਲਟ ਦਿਸ਼ਾ ਵਿੱਚ ਬਣ ਰਹੇ ਹੁੰਦੇ ਹਨ, ਪਰ ਜਿਸ ਰੁੱਖ ਦੇ ਹੇਠਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੁੱਤੇ ਸਨ, ਉਸ ਦਾ ਪਰਛਾਵਾਂ ਸੂਰਜ ਦੇ ਬਿਲਕੁਲ ਸਾਹਮਣੇ ਬਣ ਰਿਹਾ ਸੀ ਕਿ ਗੁਰੂ ਸਾਹਿਬਾਂ ਨੂੰ ਸੁੱਤਿਆਂ ਪਿਆਂ ਨੂੰ ਤੇਜ਼ ਧੁੱਪ ਕੋਈ ਪਰੇਸ਼ਾਨ ਨਾ ਕਰੇ। ਇਹ ਵੇਖ ਕੇ ਰਾਏ ਬੁਲਾਰ ਹੈਰਾਨ ਰਹਿ ਜਾਂਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਤਾਂ ਖੁਦ ਖੁਦਾ ਧਰਤੀ ਤੇ ਆਏ ਹਨ। ਇਸ ਤੋਂ ਬਾਅਦ ਰਾਏ ਬੁਲਾਰ ਆਪਣੀ ਔਲਾਦ ਲੈਣ ਵਾਸਤੇ ਵੀ ਗੁਰੂ ਸਾਹਿਬਾਂ ਉੱਤੇ ਹੀ ਭਰੋਸਾ ਕਰਨਾ ਸ਼ੁਰੂ ਕਰ ਦਿੰਦਾ। ਅਖੀਰ ਥੋੜ੍ਹੇ ਸਮੇਂ ਬਾਅਦ ਹੀ ਰਾਏ ਬੁਲਾਰ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਇਸ ਦੀ ਖੁਸ਼ੀ ਵਜੋਂ ਰਾਏ ਬੁਲਾਰ ਨੇ 757 ਮਰਬੇ ਜ਼ਮੀਨ ਗੁਰੂ ਸਾਹਿਬਾਂ ਨੂੰ ਤੋਹਫੇ ਵਿੱਚ ਦੇ ਕੇ ਉਹਨਾਂ ਦੇ ਨਾਮ ਲਵਾ ਦਿੱਤੀ ਸੀ। ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਇਸ ਜ਼ਮੀਨ ਦੇ ਬਹੁਤ ਹੀ ਛੋਟੇ ਹਿੱਸੇ ਦੀ ਕਮਾਈ ਗੁਰਦੁਆਰਾ ਨਨਕਾਣਾ ਸਾਹਿਬ ਨੂੰ ਜਾਂਦੀ ਹੈ। ਬਾਕੀ ਦੀ ਸਾਰੀ ਜ਼ਮੀਨ ਰਾਏ ਬੁਲਾਰ ਦੀ 14ਵੀਂ ਪੀੜ੍ਹੀ ਦੇ ਲੋਕ ਵਾਹ ਉਗਾ ਰਹੇ ਹਨ। ਪਰ ਜੋ ਜ਼ਮੀਨ ਗੁਰਦੁਆਰਾ ਨਨਕਾਣਾ ਸਾਹਿਬ ਦੇ ਅਧੀਨ ਆਉਂਦੀ ਸੀ, ਉਸ ਥੋੜ੍ਹੀ ਜਿਹੀ ਜ਼ਮੀਨ ਉੱਤੇ ਹੱਕ ਜਤਾਉਂਦਿਆਂ ਰਾਏ ਬੁਲਾਰ ਦੀ 14ਵੀਂ ਪੀੜ੍ਹੀ ਨੇ ਸ਼ੇਖੂਪੁਰਾ ਸੈਸ਼ਨ ਕੋਰਟ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਉਲਟ ਹੀ ਮੁਕੱਦਮਾ ਦਾਇਰ ਕਰ ਦਿੱਤਾ। ਉਹਨਾਂ ਨੇ ਅਦਾਲਤ ਵਿੱਚ ਇਹ ਦਲੀਲ ਦਿੱਤੀ ਕਿ ਇਹ ਜ਼ਮੀਨ ਵੀ ਸਾਡੀ ਹੈ ਤੇ ਕਿਸੇ ਸਮੇਂ ਸਾਡੇ ਵੱਡ ਵਡੇਰੇ ਰਾਏ ਬੁਲਾਰ ਦਾ ਦਿਮਾਗ ਫਿਰ ਗਿਆ ਸੀ, ਜਿਸ ਨੇ ਸਾਡੀ ਜ਼ਮੀਨ ਇੱਕ ਫਕੀਰ ਨਾਨਕ ਦੇ ਨਾਮ ਲਵਾ ਦਿੱਤੀ, ਪਰ ਇਸ ਜ਼ਮੀਨ ਦੀ ਲੰਮੇ ਸਮੇਂ ਤੋਂ ਸਾਂਭ ਸੰਭਾਲ ਅਸੀਂ ਹੀ ਕਰ ਰਹੇ ਹਾਂ, ਇਸ ਲਈ ਇਸ ਜ਼ਮੀਨ ਦਾ ਮਾਲਕਾਨਾ ਹੱਕ ਸਾਨੂੰ ਹੀ ਦਿੱਤਾ ਜਾਵੇ ਤੇ ਕਾਗਜ਼ਾਂ ਵਿੱਚ ਵੀ ਇਹ ਜ਼ਮੀਨ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਹਟਾ ਕੇ ਸਾਡੇ ਨਾਮ ਕੀਤੀ ਜਾਵੇ। ਸ਼ੇਖੂਪੁਰਾ ਸੈਸ਼ਨ ਕੋਰਟ ਤੋਂ ਸ਼ੁਰੂ ਹੋਇਆ ਇਹ ਮੁਕੱਦਮਾ ਦਹਾਕਿਆਂ ਤੱਕ ਲਾਹੌਰ ਹਾਈ ਕੋਰਟ ਤੇ ਫਿਰ ਇਸਲਾਮਾਬਾਦ ਦੀ ਸੁਪਰੀਮ ਕੋਰਟ ਵਿੱਚ ਚੱਲਦਾ ਰਿਹਾ, ਪਰ ਹਰ ਵਾਰ ਫੈਸਲਾ ਭੱਟੀ ਖਾਨਦਾਨ ਦੇ ਉਲਟ ਹੀ ਰਿਹਾ। ਅਖੀਰ ਜਦੋਂ ਮਾਮਲਾ ਸੁਪਰੀਮ ਕੋਰਟ ਵਿੱਚ ਜਾਂਦਾ ਤਾਂ ਜੱਜ ਰਾਏ ਬੁਲਾਰ ਦੇ ਪਰਿਵਾਰ ਨੂੰ ਕਹਿੰਦਾ ਏ ਕਿ ਅਗਲੀ ਸੁਣਵਾਈ ਵਿੱਚ ਤੁਸੀਂ ਆਪਣੇ ਇਲਾਕੇ ਦੇ ਕੁਝ ਮੋਹਤਬਰ ਬੰਦਿਆਂ ਨੂੰ ਨਾਲ ਜ਼ਰੂਰ ਲੈ ਕੇ ਆਇਓ। ਫਿਰ ਉਸ ਤਰੀਕ ਤੇ ਜੱਜ ਆਪਣਾ ਫੈਸਲਾ ਸੁਣਾਉਂਦਾ ਏ ਤੇ ਤਰਕ ਦਿੰਦਾ ਏ ਕਿ ਤੁਸੀਂ ਜਿੰਨਾ ਮਰਜ਼ੀ ਰੌਲਾ ਪਾਓ, ਇਹ ਜ਼ਮੀਨ ਤੁਹਾਡੇ ਨਾਂ ਕਦੇ ਨਹੀਂ ਹੋ ਸਕਦੀ। ਤੁਹਾਡੇ ਵੱਡ ਵਡੇਰੇ ਨੇ ਆਪ ਇਹ ਜ਼ਮੀਨ ਗੁਰੂ ਸਾਹਿਬਾਂ ਦੇ ਨਾਮ ਕੀਤੀ ਹੈ, ਪਰ ਫਿਰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਂ ਉਹਨਾਂ ਦੇ ਕਿਸੇ ਪੁੱਤਰ ਨੇ ਜਾਂ ਫਿਰ ਉਹਨਾਂ ਦੇ ਕਿਸੇ ਸਿੱਖ ਨੇ ਕਦੇ ਵੀ ਇਸ ਜ਼ਮੀਨ ਤੇ ਆਪਣਾ ਨਾਮ ਹੋਣ ਦੇ ਬਾਵਜੂਦ ਹੱਕ ਤੱਕ ਨਹੀਂ ਜਤਾਇਆ। ਤੁਸੀਂ ਇਸ ਜ਼ਮੀਨ ਦੇ ਸਿਰਫ ਕਾਸ਼ਤਕਾਰ ਹੋ, ਖੇਤੀ ਕਰਕੇ ਤੁਸੀਂ ਇਸ ਦਾ ਲਾਹਾ ਵੀ ਲੈ ਰਹੇ ਹੋ। ਮੈਂ ਸੁਪਰੀਮ ਕੋਰਟ ਦਾ ਜੱਜ ਹੋ ਕੇ ਵੀ ਇਹ ਜ਼ਮੀਨ ਤੁਹਾਡੇ ਨਾਂ ਨਹੀਂ ਕਰ ਸਕਦਾ। ਇਹ ਜ਼ਮੀਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਬੋਲਦੀ ਸੀ।
ਤੇ ਐਵੇਂ ਹੀ ਬੋਲਦੀ ਰਹੇਗੀ। ਇਸ ਫੈਸਲੇ ਤੋਂ ਬਾਅਦ ਬਾਅਦ ਵਿੱਚ ਭੱਟੀ ਪਰਿਵਾਰ ਨੂੰ ਖਾਲੀ ਹੱਥ ਮਲਦਿਆਂ ਅਦਾਲਤ ਵਿੱਚੋਂ ਵਾਪਸ ਆਉਣਾ ਪਿਆ ਸੀ। ਸੋ ਦੋਸਤੋ, ਇਹ ਸੀ ਅਸਲ ਕਹਾਣੀ ਜਦੋਂ ਰਾਏ ਬੁਲਾਰ ਦੀ 14ਵੀਂ ਪੀੜ੍ਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਹੀ ਜ਼ਮੀਨ ਵਾਪਸ ਲੈਣ ਲਈ ਅਦਾਲਤ ਵਿੱਚ ਕੇਸ ਕਰ ਦਿੰਦੀ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।